ਹਾਂਜੀ, ਆਪਾਂ ਅੱਜ ਦੱਸਣ ਲੱਗੇ ਹਾਂ ਤੁਹਾਨੂੰ ਗੁੰਮ ਲਾਈਨਿੰਗ ਲਾਉਣ ਦਾ ਤਰੀਕਾ ਸਲਵਾਰ ਦੇ ਵਿੱਚ, ਠੀਕ ਹੈ ਜੀ। ਤੇ ਬਿਲਕੁਲ ਸਿਉਣਾ ਨਹੀਂ ਦਿਖਦੀਆਂ ਹੈਗੀਆਂ। ਤੇ ਆਪਾਂ ਨੇ ਲੈ ਲਿਆ ਜੀ ਆਸਣ, ਇੱਕ ਕੁੰਦਾ ਆਪਾਂ ਨੇ ਅਲੱਗ ਕੱਢ ਲੈਣਾ ਤੇ ਇੱਕ ਕੁੰਦਾ ਆਪਾਂ ਨੇ ਲੈ ਲੈਣਾ। ਮਤਲਬ ਆਪਾਂ ਨੇ ਦੋ ਕੁੰਦੇ ਲੈ ਲਏ ਤੇ ਦੋ ਉਹਦੀ ਲਾਈਨਿੰਗ ਲਿੱਤੀ ਹੋਈ ਹੈ, ਦੋ ਕੁੰਦੇ ਮਤਲਬ ਉਹ ਲੈ ਲਏ। ਆਪਾਂ ਨੇ ਇਹ ਚਾਰ ਕੁੰਦਿਆਂ ਨੂੰ ਸਿਲਾਈ ਲਾ ਦੇਣੀ ਹੈ, ਠੀਕ ਹੈ ਜੀ। ਬਿਲਕੁਲ ਗੁੰਮ ਸਿਉਣਾ ਲੱਗ ਜਾਣੀਆਂ ਸਾਰੀਆਂ। ਤੁਹਾਨੂੰ ਦੱਸਦੇ ਹਾਂ, ਤੁਹਾਨੂੰ ਦੋ ਤਰੀਕੇ ਪਤੇ ਲੱਗ ਪਤਾ ਲੱਗ ਜਾਣੇ ਇਹਦੇ ਵਿੱਚ। ਇੱਕ ਤਾਂ ਤੁਹਾਨੂੰ ਸਲਵਾਰ ਜੜਨ ਦਾ ਪਤਾ ਲੱਗ ਜਾਣਾ, ਠੀਕ ਹੈ ਜੀ, ਤੇ ਇੱਕ ਲਾਈਨਿੰਗ ਗੁੰਮ ਲਾਉਣ ਦਾ ਤਰੀਕਾ ਪਤਾ ਲੱਗ ਜਾਣਾ, ਠੀਕ ਹੈ ਜੀ। ਆਹ ਦੇਖੋ, ਆਪਾਂ ਨੇ ਚਾਰ ਲੈ ਲਏ ਆ ਕੱਪੜੇ ਤੇ ਆਪਾਂ ਨੇ ਉੱਪਰ ਆਪਣਾ ਕੱਪੜਾ ਰੱਖ, ਲਾਈਨਿੰਗ ਰੱਖ ਲਈ, ਨੀਚੇ ਆਪਣਾ ਕੱਪੜਾ, ਤੇ ਆਪਾਂ ਨੇ ਇੱਦਾਂ ਸਿਲਾਈ ਲਾ ਦੇਣੀ ਆ ਆਸਣ ਨੂੰ। ਇਹ ਆਪਾਂ ਨੇ ਆਸਣ ਦੀ ਸਿਲਾਈ ਲਾ ਲਈ ਹੈ। ਇਸ ਤੋਂ ਬਾਅਦ ਆਪਾਂ ਨੇ ਇਹਦੀ ਇਹਨੂੰ ਖੋਲ ਲੈਣਾ ਇੱਦਾਂ ਕਰਕੇ, ਲਾਈਨਿੰਗ ਨੂੰ ਵੀ ਖੋਲ ਲੈਣਾ ਤੇ ਕੱਪੜੇ ਨੂੰ ਵੀ ਖੋਲ ਲੈਣਾ ਆਪਾਂ ਨੇ। ਆਹ ਦੇਖੋ, ਆਹ ਆਪਣੀ ਗੁੰਮ ਸਿਲਾਈ ਲੱਗ ਗਈ। ਇੱਕਣੇ ਆਪਾਂ ਨੇ ਸਾਰੀ ਸਲਵਾਰ ਗੁੰਮ ਸਿਲਾਈਆਂ ਨਾਲੇ ਸਟਿਚ ਕਰ ਦੇਣੀ ਹੈ, ਠੀਕ ਹੈ ਜੀ। ਇੱਥੇ ਹੁਣ ਜੜਾਂਗੇ ਆਪਾਂ ਪੱਲਾ ਸਲਵਾਰ ਦਾ। ਬਿਲਕੁਲ ਸੌਖੀ ਹੈ ਇਹ ਲਾਈਨਿੰਗ ਵਾਲੀ ਸਲਵਾਰ ਗੁੰਮ ਸਿਉਣੀ, ਤੇ ਆਪਾਂ ਨੇ ਲਾਈਨਿੰਗ ਨਾਲ ਲਾਈਨਿੰਗ ਅਟੈਚ ਕਰਦੇ ਜਾਈ ਜਾਣਾ, ਕੱਪੜੇ ਨਾਲ ਕੱਪੜਾ, ਠੀਕ ਹੈ। ਆਹ ਦੇਖੋ, ਉੱਪਰ ਕੱਪੜਾ ਆਪਣਾ, ਉੱਪਰ ਆਪਾਂ ਨੇ ਪੱਲਾ ਰੱਖ ਲਿਆ ਤੇ ਨੀਚੇ ਆਪਣੀ ਲਾਈਨਿੰਗ ਹੈ, ਨੀਚੇ ਆਪਾਂ ਨੇ ਲਾਈਨਿੰਗ ਕੱਟੀ ਹੋਈ ਹੈ ਪੱਲੇ ਵਾਲੀ, ਉਹ ਨੀਚੇ ਰੱਖ ਲਈ ਹੈ, ਠੀਕ ਹੈ ਜੀ। ਐਦਾਂ ਆਪਾਂ ਨੇ ਰੱਖ ਕੇ ਇਹਦੇ ਉੱਤੇ ਚਾਰਾਂ ਕੱਪੜਿਆਂ ਨੂੰ ਫੜ ਕੇ ਆਪਾਂ ਨੇ ਸਿਲਾਈ ਲਾ ਦੇਣੀ ਹੈ। ਇੱਦਾਂ ਆਪਾਂ ਨੇ ਫੜ ਕੇ ਸਾਰੀ ਸਿਲਾਈ ਲਾ ਦੇਣੀ ਹੈ। ਆਹ ਦੇਖੋ ਜੀ, ਆਪਣੇ ਨਾਲ ਪੱਲੇ ਨਾਲ ਅਟੈਚ ਹੋਈ ਵੀ ਇਹ ਵੀ ਗੁੰਮ ਸਿਲਾਈ ਲੱਗ ਜਾਣੀ। ਆਹ ਦੇਖੋ, ਸਿਲਾਈ ਆਪਣੀ ਵਿੱਚ ਆ ਗਈ ਤੇ ਬਾਹਰਲੀ ਦੇਖੋ ਬਿਲਕੁਲ ਸਫਾਈ ਨਾਲ ਲੱਗਦੀ ਹੈ ਇਹ।
ਆਹ ਦੇਖੋ, ਵਿੱਚ ਸਿਲਾਈ ਆ ਗਈ। ਦੇਖੋ, ਇੱਧਰ ਬਿਲਕੁਲ ਸਿਲਾਈ ਨਹੀਂ ਦਿਖਦੀ ਹੈਗੀ। ਠੀਕ ਹੈ ਜੀ। ਇਸੇ ਇਸੇ ਤਰੀਕੇ ਨਾਲ ਤੁਸੀਂ ਦੂਜਾ ਕੁੰਦਾ ਲੈ ਲੈਣਾ ਤੇ ਉਹਦੀ ਲਾਈਨਿੰਗ ਲੈ ਲੈਣੀ ਹੈ, ਇਹਦੇ ਨਾਲ ਇਦਾਂ ਹੀ ਅਟੈਚ ਕਰ ਲੈਣੀ ਹੈ। ਆਹ ਦੇਖੋ, ਕੱਪੜੇ ਨਾਲ ਕੱਪੜਾ ਮਿਲਾ ਲੈਣਾ, ਲਾਈਨਿੰਗ ਨਾਲ ਲਾਈਨਿੰਗ, ਨੀਚੇ ਲਾਈਨਿੰਗ ਰੱਖ ਲੈਣੀ ਹੈ, ਲਾਈਨਿੰਗ ਨਾਲ ਲਾਈਨਿੰਗ ਮਿਲਾ ਕੇ ਉੱਦਾਂ ਹੀ। ਆਹ ਦੇਖੋ, ਫੇਰ ਆਪਾਂ ਨੇ ਚਾਰੇ ਕੱਪੜਿਆਂ ਨੂੰ ਫੜ ਕੇ ਸਿਲਾਈ ਲਾ ਦੇਣੀ ਹੈ। ਲਾਈਨਿੰਗ ਨਾਲ ਲਾਈਨਿੰਗ ਮਿਲਾਉਂਦੇ ਜਾਈ ਜਾਣਾ ਤੇ ਕੱਪੜੇ ਨਾਲ ਕੱਪੜਾ ਸਲਵਾਰ ਦਾ ਮਿਲਾਉਂਦੇ ਜਾਈ ਜਾਣਾ। ਠੀਕ ਹੈ ਜੀ। ਇੱਦਾਂ ਆਪਾਂ ਨੇ ਫੇਰ ਜੋੜ ਕੇ ਸਿਲਾਈ ਲਾ ਦੇਣੀ ਹੈ। ਜਿੱਦਾਂ ਆਪਾਂ ਸਿੰਪਲ ਸਲਵਾਰ ਸਿਲਾਈ ਕਰਦੇ ਹਾਂ, ਉੱਦਾਂ ਹੀ ਸਿਲਾਈ ਕਰਨੀ ਨਹੀਂ। ਤੁਹਾਨੂੰ ਦੋ ਮਤਲਬ ਇਹ ਤਰੀਕੇ ਪਤਾ ਲੱਗਦਾ, ਇੱਕ ਤਾਂ ਸਲਵਾਰ ਸਿਲਾਈ ਕਰਨ ਦਾ, ਜਿਹੜੀਆਂ ਮੇਰੀਆਂ ਭੈਣਾਂ ਨੂੰ ਨਹੀਂ ਆਉਂਦੀ ਹੈਗੀ। ਆਹ ਦੇਖੋ, ਐਦਾਂ ਹੀ ਆਪਾਂ ਨੇ ਉਹ ਉਲਟਾ ਦੇਣਾ ਤੇ ਉਧਰ ਤੇ ਆਪਾਂ ਨੇ ਲਾਈਨਿੰਗ ਉਲਟਾ ਦੇਣੀ ਹੈ। ਐਦਾਂ ਹੀ ਆਪਾਂ ਨੇ ਲਾਈਨਿੰਗ ਉਲਟਾ ਦੇਣੀ ਹੈ। ਠੀਕ ਹੈ ਜੀ। ਆਹ ਦੇਖੋ, ਸਿਲਾਈ ਆਪਣੀ ਵਿੱਚ ਰਹਿ ਗਈ ਹੈ, ਗੁੰਮ ਸਿਲਾਈ ਲੱਗ ਗਈ ਹੈ ਬਾਹਰ। ਆਹ ਦੇਖੋ, ਬਿਲਕੁਲ ਨਹੀਂ ਦਿਖਦੀ ਹੈਗੀ ਸਿਲਾਈ ਵੱਜੀ ਹੋਈ। ਇਹਦੇ ਵਿੱਚ ਆਪਾਂ ਨੂੰ ਇੰਟਰਲੌਕ ਕਰਨੇ ਦੀ ਲੋੜ ਨਹੀਂ ਪੈਂਦੀ ਹੈਗੀ। ਆਹ ਦੇਖੋ, ਆਪਾਂ ਨੇ ਦੂਜਾ ਉਲਟਾ ਲਿਆ ਪੱਲਾ ਕੁੰਦਾ ਸਲਵਾਰ ਦਾ। ਆਹ ਦੇਖੋ, ਉਧਰ ਆਪਾਂ ਨੇ ਪੱਲਾ ਅਟੈਚ ਕਰਨਾ ਆਪਣਾ, ਨੀਚੇ ਆਪਣਾ ਕੱਪੜਾ ਰੱਖ ਲਿਆ, ਉੱਪਰ ਆਪਾਂ ਨੇ ਲਾਈਨਿੰਗ ਰੱਖ ਲਈ ਦੂਜੀ ਸਾਈਡ। ਉੱਦਾਂ ਹੀ ਆਪਾਂ ਨੇ ਉੱਧਰ ਸਿਲਾਈ ਲਾ ਦੇਣੀ। ਸਾਰੀਆਂ ਸਿਲਾਈਆਂ ਆਪਾਂ ਨੇ ਇੱਦਾਂ ਹੀ ਲਾਉਣੀਆਂ, ਮਤਲਬ ਕੱਪੜੇ ਨਾਲ ਕੱਪੜਾ ਕੱਪੜਾ ਮਿਲਾਉਂਦੇ ਜਾਈ ਜਾਣਾ ਆਪਾਂ ਨੇ ਤੇ ਲਾਈਨਿੰਗ ਨਾਲ ਲਾਈਨਿੰਗ ਮਿਲਾਉਂਦੇ ਚਲੇ ਜਾਣਾ। ਬਸ ਇਹ ਧਿਆਨ ਰੱਖਣਾ, ਇਹਦੇ ਵਿੱਚ ਗੁੰਮ ਸਿਲਾਈ ਲੱਗ ਜਾਣੀ ਹੈ ਇੱਦਾਂ ਕਰਕੇ। ਆਹ ਦੇਖੋ, ਆਪਣੀ ਗੁੰਮ ਸਿਲਾਈ ਲੱਗ ਗਈ, ਬਿਲਕੁਲ ਸਫਾਈ ਆਉਂਦੀ ਹੈ ਵਿੱਚ ਸਲਵਾਰ ਦੇ ਵੀ ਗੁੰਮ ਸਿਲਾਈ ਲੱਗ ਕੇ। ਆਹ ਦੇਖੋ, ਠੀਕ ਹੈ ਜੀ, ਸਿਲਾਈ ਆਪਣੀ ਵਿੱਚ ਰਹਿ ਜਾਂਦੀ ਹੈ ਲੱਗੀ ਹੋਈ। ਹੁਣ ਆਪਾਂ ਨੇ ਇੱਦਾਂ ਹੀ ਕੁੰਦਾ ਰੱਖ ਲੈਣਾ, ਉੱਪਰ ਲਾਈਨਿੰਗ ਰੱਖ ਲਈ, ਨੀਚੇ ਆਪਾਂ ਨੇ ਕੱਪੜਾ ਰੱਖ ਲੈਣਾ।
ਆਹ ਦੇਖੋ, ਆਪਾਂ ਨੇ ਇਦਾਂ ਹੀ ਸਿਲਾਈ ਨੂੰ ਮਿਲਾ ਕੇ ਲਾ ਦੇਣਾ ਨਾਲ। ਚਾਰੇ ਕੱਪੜੇ ਫੜ ਕੇ ਆਪਾਂ ਨੇ ਸਿਲਾਈ ਲਾ ਦੇਣੀ ਹੈ। ਦੇਖੋ, ਆਪਣੀਆਂ ਸਾਰੀਆਂ ਸਿਲਾਈਆਂ ਗੁੰਮ ਲੱਗ ਜਾਣੀਆਂ ਇਹ। ਇੱਦਾਂ ਆਪਾਂ ਨੇ ਇਹਨੂੰ ਸਿੱਧਾ ਕਰ ਲੈਣਾ। ਆਹ ਦੇਖੋ, ਵਿੱਚ ਰਹਿ ਗਈ ਸਿਲਾਈ, ਆਹ ਲੱਗ ਗਈ ਆ ਗੁੰਮ। ਜੇ ਤੁਹਾਨੂੰ ਮੇਰਾ ਇਹ ਤਰੀਕਾ ਵਧੀਆ ਲੱਗਦਾ ਤਾਂ ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ। ਠੀਕ ਹੈ ਜੀ। ਆਪਣੀਆਂ ਸਾਰੀਆਂ ਸਿਲਾਈਆਂ ਗੁੰਮ ਲੱਗ ਗਈਆਂ, ਦੇਖ ਲਓ। ਠੀਕ ਹੈ ਜੀ। ਹੁਣ ਆਪਣੀ ਇੱਕ ਆਸਣ ਦੀ ਸਿਲਾਈ ਰਹਿ ਗਈ ਆ। ਦੇਖੋ, ਇੱਕ ਆਸਣ ਦੀ ਆਪਾਂ ਨੇ ਪਹਿਲਾਂ ਗੁੰਮ ਸਿਲਾਈ ਲਾ ਲੈਣੀ, ਇੱਕ ਆਸਣ ਦੀ ਆਪਾਂ ਨੇ ਸਾਰੀ ਸਲਵਾਰ ਜੜ ਕੇ ਗੁੰਮ ਸਿਲਾਈ ਲਾਉਣੀ ਹੈ। ਆਹ ਦੇਖੋ, ਐਦਾਂ ਆਪਾਂ ਨੇ ਤਿੰਨ ਕੱਪੜੇ ਫੜ ਲੈਣੇ ਆ। ਠੀਕ ਹੈ ਜੀ। ਜਿਹੜੀ ਆਪਣੀ ਲਾਈਨਿੰਗ ਹੈ, ਇਹਨੂੰ ਆਪਾਂ ਨੇ ਐਦਾਂ ਦੂਜੇ ਪਾਸੇ ਨੂੰ ਉਲਟਾ ਕੇ ਐਦਾਂ ਸਿਲਾਈ ਲਾ ਦੇਣੀ ਹੈ, ਕਿਉਂਕਿ ਇਹਨੇ ਵੀ ਗੁੰਮ ਸਿਲਾਈ ਲੱਗ ਜਾਣੀ ਆ ਆਪਣੀ ਇਹਦੇ ਉੱਪਰ ਵੀ। ਆਹ ਦੇਖੋ, ਐਦਾਂ ਫੜ ਕੇ ਇੱਕ ਵਾਰ ਮੈਂ ਫੇਰ ਰਿਪੀਟ ਕਰ ਦਿੰਦੀ ਹਾਂ, ਦੁਬਾਰਾ ਦੱਸ ਦਿੰਦੀ ਹਾਂ ਵੀ ਕਿੱਦਾਂ ਲਾਉਣੀ ਹੈ ਇਹ ਸਿਲਾਈ। ਆਪਾਂ ਨੇ ਰੱਖ ਲਏ ਇਕੱਠੇ ਕਰਕੇ ਕੱਪੜਾ ਜੋੜ ਕੇ, ਲਾਈਨਿੰਗ ਦਾ ਵੀ ਤੇ ਸਲਵਾਰ ਦਾ ਵੀ। ਆਹ ਦੇਖੋ, ਆਹ ਦੇਖੋ, ਤਿੰਨ ਆਪਾਂ ਨੇ ਫੜ ਲੈਣੇ, ਸਲਵਾਰ ਦਾ ਕੱਪੜਾ ਫੜ ਲੈਣਾ ਤੇ ਲਾਈਨਿੰਗ ਨਾਲ ਮਿਲਾ ਲੈਣਾ, ਇੱਕ ਆਪਾਂ ਨੇ ਉਲਟਾਉਣਾ ਬਸ ਲਾਈਨਿੰਗ ਦਾ ਕੱਪੜਾ। ਆਹ ਦੇਖੋ, ਇੱਦਾਂ ਇੱਦਾਂ ਫੜ ਕੇ ਆਪਾਂ ਨੇ ਸਿਲਾਈ ਲਾ ਦੇਣੀ ਹੈ। ਦੇਖੋ, ਆਪਣੀ ਸਿਲਾਈ ਲੱਗ ਗਈ ਹੈ। ਦੇਖੋ, ਸਾਰੀਆਂ ਸਿਲਾਈਆਂ ਗੁੰਮ ਲੱਗ ਗਈਆਂ ਨੇ ਇਹਦੀਆਂ। ਠੀਕ ਹੈ ਜੀ। ਆਪਾਂ ਸਿੱਧੀ ਕਰਨ ਲੱਗੇ ਹਾਂ ਸਲਵਾਰ, ਸਿੱਧੀ ਕਰਕੇ ਵੀ ਦਿਖਾ ਦਿੰਦੇ ਹਾਂ ਤੁਹਾਨੂੰ।
ਦੇਖੋ, ਸਾਰੀਆਂ ਸਿਲਾਈਆਂ ਗੁੰਮ ਲੱਗੀਆਂ ਪਈਆਂ ਵਿੱਚ। ਕਈ ਸੂਟਾਂ 'ਚ ਧਾਗੇ ਨਿਕਲ ਆਏ ਨੇ, ਉਹ ਵੀ ਬਿਲਕੁਲ ਨਹੀਂ ਨਿਕਲਦੇ ਹੈਗੇ, ਸਫਾਈ ਆ ਜਾਂਦੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਘੇਰ ਦੇ ਆਲੇ ਦੁਆਲੇ ਵੀ ਆਪਣੀ ਕੱਚੀ ਸਿਲਾਈ ਲਾ ਲੈਣੀ ਹੈ ਬੜੇ ਬਖੀਏ ਨਾਲ, ਕਿਉਂਕਿ ਆਪਣਾ ਬਲ ਪਾਉਣ 'ਚ ਦਿੱਕਤ ਨਹੀਂ ਆਊਗੀ। ਫਿਰ ਆਪਾਂ ਨੇ ਮੋਰੀਆਂ ਤੇ ਵੀ ਸਿਲਾਈ ਲਾ ਲੈਣੀ ਹੈ ਬੜੇ ਬਖੀਏ ਨਾਲ। ਠੀਕ ਹੈ ਜੀ। ਐਦਾਂ ਤੁਸੀਂ ਵੀ ਬਣਾ ਲਿਆ ਕਰੋ।